ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। I hope ਦੋਸਤੋ ਤੁਸੀਂ ਸਾਰੇ ਬਿਲਕੁਲ ਠੀਕ ਹੋਵੋਗੇ। ਤਾਂ ਦੋਸਤੋ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਪੰਜਾਬ ਯੋਗਾ ਟ੍ਰੇਨਰ ਦੀਆਂ ਪੋਸਟਾਂ ਆ ਚੁੱਕੀਆਂ ਹਨ। ਤਾਂ ਦੋਸਤੋ, ਅੱਜ ਗੱਲ ਕਰਾਂਗੇ ਕਿ ਯੋਗਾ ਪੋਸਟ ਕਿੰਨੀਆਂ ਹਨ ਅਤੇ ਉਸ ਲਈ ਕੀ ਐਲੀਜੀਬਲ ਹੈ ਅਤੇ ਫਾਰਮ ਕਿੱਥੇ ਸਬਮਿਟ ਕਰਨਾ ਹੈ, ਕਿੰਨੀ ਲਾਸਟ ਡੇਟ ਅਤੇ ਉਸ ਦੀ ਤਨਖਾਹ ਕੀ ਰਹੇਗੀ। ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ। ਤਾਂ ਦੋਸਤੋ, ਜੇਕਰ ਤੁਸੀਂ ਵੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਵੀਡੀਓ ਨੂੰ ਲਾਈਕ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਬੱਚੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਆਪਣਾ ਟੈਲੀਗ੍ਰਾਮ ਚੈਨਲ Postive Harry Punjab ਆਪਣੇ ਇਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ, ਉਸ ਨੂੰ ਜਲਦੀ ਹੀ ਜੁਆਇਨ ਕਰ ਲਓ। ਉੱਥੇ ਹਰ ਵੀਡੀਓ ਦਾ ਨੋਟੀਫਿਕੇਸ਼ਨ, ਹਰ ਨੋਟੀਫਿਕੇਸ਼ਨ, ਉੱਥੇ ਫਾਰਮ ਫਿਲਅਪ, ਪੀਡੀਐਫ ਸਾਰਾ ਕੁਝ ਉੱਥੇ ਮਿਲ ਜਾਏਗਾ। ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਤਾਂ ਦੋਸਤੋ, ਆਪਣੇ ਇਸੇ ਹੀ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਦੀ ਡਾਇਰੈਕਟ ਸਾਈਟ ਤੇ ਆਪਾਂ ਓਪਨ ਹੁੰਦੇ ਹਾਂ ਤਾਂ ਇੱਥੇ ਨੋਟੀਫਿਕੇਸ਼ਨ 'ਚ ਅਪਡੇਟ 'ਚ ਕੀ ਲਿਖਿਆ ਹੋਇਆ ਹੈ? ਛੱਬੀ ਅੱਠ ਦੋ ਹਜ਼ਾਰ ਪੱਚੀ। ਤਾਂ ਦੋਸਤੋ, ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ ਹੈ "Advertise qualification, application form and general instruction for the post of trainer yoga". ਦੋਸਤੋ, ਇਸ ਨੂੰ ਆਪਾਂ ਕੀ ਕਰਾਂਗੇ? ਕਲਿੱਕ। ਤਾਂ ਦੋਸਤੋ, ਕਲਿੱਕ ਕਰਨ ਤੋਂ ਬਾਅਦ ਦੋਸਤੋ ਆਪਣੇ ਸਾਹਮਣੇ ਓਪਨ ਹੋ ਜਾਂਦਾ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਣੇ ਸਾਹਮਣੇ ਦੋਸਤੋ ਇਹਨਾਂ ਦਾ ਆਪਣਾ ਜੋ ਐਡਵਰਟਾਈਜ਼ ਲਿਖਿਆ ਹੋਇਆ ਹੈ ਤੇ ਲਿਖਿਆ ਹੋਇਆ "Application are invited for the post of trainer yoga". ਇੱਥੇ ਕੀ ਲਿਖਿਆ ਹੋਇਆ ਦੋਸਤੋ? ਇਹ ਐਪਲੀਕੇਸ਼ਨ ਇਨਵਾਈਟ ਕੀਤਾ ਗਿਆ ਹੈ ਪੋਸਟ ਯੋਗਾ ਟ੍ਰੇਨਰ ਲਈ। ਤਾਂ ਦੋਸਤੋ, ਸਭ ਤੋਂ ਗੱਲ ਕਰਦੇ ਹਾਂ ਆਪਾਂ, ਇੱਥੇ ਲਿਖਿਆ ਹੋਇਆ ਹੈ ਡਿਜ਼ਾਈਨੇਸ਼ਨ, ਮਤਲਬ ਯੋਗਾ ਟ੍ਰੇਨਰ ਦੀ ਪੋਸਟ ਹੈ। ਤਾਂ ਹੁਣ ਗੱਲ ਕਰਦੇ ਹਾਂ ਕਿੰਨੀਆਂ ਟੋਟਲ ਪੋਸਟਾਂ ਹਨ। ਟੋਟਲ ਸੌ ਪੋਸਟਾਂ ਹਨ ਯੋਗਾ ਟ੍ਰੇਨਰ ਦੀਆਂ। ਤਾਂ ਕੁਆਲੀਫਿਕੇਸ਼ਨ ਕੀ ਰਹੇਗੀ? ਤਾਂ ਦੋਸਤੋ, ਇਸ ਵਿੱਚ ਕੁਆਲੀਫਿਕੇਸ਼ਨ ਰਹੇਗੀ plus two pass with at least one year regular diploma in yoga from a required institute university। ਮਤਲਬ ਦੋਸਤੋ, ਘੱਟ ਤੋਂ ਘੱਟ ਪਲੱਸ ਟੂ ਪਾਸ ਹੋਵੇ ਤੇ ਨਾਲ ਐਟ ਲੀਸਟ ਲਿਖਿਆ ਹੋਇਆ ਕਿ ਇੱਕ ਸਾਲ ਦਾ ਰੈਗੂਲਰ ਡਿਪਲੋਮਾ ਹੋਣਾ ਚਾਹੀਦਾ ਯੋਗਾ ਵਿੱਚ। ਤੇ ਦੋਸਤੋ, ਤੁਹਾਡਾ ਇੱਕ ਸਾਲ ਦਾ ਯੋਗਾ ਡਿਪਲੋਮਾ ਤੁਹਾਡੇ ਕੋਲ ਹੋਣਾ ਜ਼ਰੂਰੀ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਲਿਖਿਆ ਹੋਇਆ ਹੈ demonstrable working experience in the public yoga program of reputed organization। ਤੇ ਦੋਸਤੋ, ਇਹਨਾਂ ਨੇ ਇੱਕ ਐਕਸਪੀਰੀਅੰਸ ਮੰਗਿਆ ਹੈ। ਤਾਂ ਦੋਸਤੋ, ਇਹਨਾਂ ਨੇ ਐਕਸਪੀਰੀਅੰਸ ਮੰਗਿਆ ਹੈ ਤੇ ਨਾਲ ਪਲੱਸ ਟੂ ਤੇ ਨਾਲ ਉਸ ਨਾਲ ਇੱਕ ਸਾਲ ਦਾ ਡਿਪਲੋਮਾ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ Salary ਦੀ। Salary ਕੀ ਰਹੇਗੀ? ਤਾਂ ਦੋਸਤੋ, ਦੀ ਰਹੇਗੀ ਪੱਚੀ ਹਜ਼ਾਰ ਫॉर ਫੁੱਲ ਟਾਈਮ। ਤਾਂ ਦੋਸਤੋ, ਉਹਨਾਂ ਦੀ ਤਨਖਾਹ ਰਹੇਗੀ ਪੱਚੀ ਹਜ਼ਾਰ।
ਪੱਚੀ ਹਜ਼ਾਰ Salary ਰਹੇਗੀ ਫॉर ਫੁੱਲ ਟਾਈਮ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਫਾਰਮ ਫਿਲਅਪ ਕਰਨ ਦੀ ਲਾਸਟ ਡੇਟ ਕਿੰਨੀ ਹੈ। ਨੌਂ ਸਤੰਬਰ ਦੋ ਹਜ਼ਾਰ ਪੱਚੀ ਲਾਸਟ ਡੇਟ ਹੈ। ਤਾਂ ਸ਼ਾਮ ਦੇ ਪੰਜ ਵਜੇ ਤੱਕ ਆਪਾਂ ਫਾਰਮ ਈਮੇਲ ਬਾय ਪੋਸਟ ਕਰ ਸਕਦੇ ਹਾਂ। ਤਾਂ ਦੋਸਤੋ, ਗੱਲ ਇਹ ਸਭ ਤੋਂ ਪਹਿਲਾਂ ਤੁਹਾਨੂੰ ਕਲੀਅਰ ਕਰ ਦਵਾਂ, ਜੋ ਇਹ ਫਾਰਮ ਹੈ ਤੇ ਦੋਸਤੋ, ਇਹ ਫਾਰਮ ਬਿਲਕੁਲ ਆਫਲਾਈਨ ਹੈ, ਆਫਲਾਈਨ ਫਾਰਮ ਹੈ, ਇਹ ਕੋਈ ਆਨਲਾਈਨ ਫਾਰਮ ਨਹੀਂ ਹੈ। ਇਸ ਨੂੰ ਤੁਸੀਂ ਡਾਕ ਰਾਹੀਂ ਪੋਸਟ ਕਰ ਸਕਦੇ ਹੋ ਜਾਂ ਇਸ ਤੇ ਮੇਲ ਕਰ ਸਕਦੇ ਹੋ। ਦੋਸਤੋ, ਹੁਣ ਗੱਲ ਕਰਦੇ ਹਾਂ ਅੱਗੇ ਨੈਕਸਟ ਤੇ। ਦੋਸਤੋ, ਆਪਣੇ ਸਾਹਮਣੇ ਹੁਣ ਦੁਬਾਰਾ ਫਿਰ ਉਹੀ ਓਪਨ ਹੋ ਜਾਂਦਾ ਹੈ ਕਿ ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ ਪੰਜਾਬ ਹੁਸ਼ਿਆਰਪੁਰ। ਇੱਥੇ ਰੇਟ ਡਿਟੇਲ ਲਿਖੀ ਹੋਈ ਹੈ ਕਿ ਕੁਆਲੀਫਿਕੇਸ਼ਨ ਚਾਹੀਦੀ ਹੈ ਯੋਗਾ ਟ੍ਰੇਨਰ ਲਈ। ਤੇ ਦੁਬਾਰਾ ਫਿਰ ਦੱਸ ਦਿੰਦੇ ਆ ਇੱਥੇ ਕੀ ਲਿਖਿਆ ਹੋਇਆ ਹੈ। ਇੱਥੇ ਲਿਖਿਆ ਹੋਇਆ ਪਲੱਸ ਟੂ, ਉਦਾਂ ਹੀ ਇੱਕ ਸਾਲ ਦਾ ਡਿਪਲੋਮਾ, ਉਸ ਐਕਸਪੀਰੀਅੰਸ ਮੰਗਿਆ ਗਿਆ ਹੈ। ਤੇ ਦੋਸਤੋ, ਸਭ ਤੋਂ ਪਹਿਲਾਂ ਫਾਰਮ ਫਾਰਮ ਦੇਖ ਸਕਦੇ ਹਾਂ, ਇਹ ਫਾਰਮ ਲਿਖਿਆ ਹੋਇਆ ਆਫਲਾਈਨ, ਇਸ ਨੂੰ ਭਰ ਕੇ ਆਪਣੇ ਡਾਕੂਮੈਂਟ ਨਾਲ ਫੋਟੋ ਕਾਪੀ ਲਗਾ ਕੇ ਸਪੀਡ ਪੋਸਟ ਕਰਨੀ ਹੈ। ਤਾਂ ਦੋਸਤੋ, ਇੱਥੇ ਆਪਣਾ ਨਾਮ ਭਰਨਾ ਹੈ, ਇੱਥੇ ਆਪਣੇ ਫਾਦਰ ਦਾ ਨੇਮ, ਇੱਥੇ ਆਪਣਾ ਐਡਰੈਸ ਪੂਰਾ ਭਰ ਦੇਣਾ ਹੈ, ਇੱਥੇ ਆਪਣਾ ਪਾਸਪੋਰਟ ਫੋਟੋ ਅਟੈਚ ਕਰ ਦੇਣਾ ਹੈ, ਨਾਲ ਇੱਥੇ ਆਪਣਾ ਮੋਬਾਈਲ ਨੰਬਰ, ਜੀਮੇਲ, ਨਾਲ ਤੁਸੀਂ ਨੈਸ਼ਨੈਲਿਟੀ, ਮਤਲਬ ਇੱਥੇ ਇੰਡੀਆ ਹੀ ਭਰਾਂਗੇ, ਇੰਡੀਅਨ। ਇੱਥੇ ਡੇਟ ਆਫ ਬਰਥ, ਇੱਥੇ ਆਪਣੀ ਏਜ ਭਰ ਦੇਣੀ ਹੈ ਕਿ ਤੁਸੀਂ ਕਿੰਨੇ ਸਾਲਾਂ ਦੇ ਹੋ ਗਏ ਹੋ। ਇਕੱਤੀ ਅੱਠ ਦੋ ਹਜ਼ਾਰ ਪੱਚੀ ਤੱਕ ਭਰਾਂਗੇ ਆਪਾਂ, ਏਜ ਕੈਲਕੂਲੇਟਰ ਖੋਲ ਕੇ ਉਸ ਭਰਾਂਗੇ। ਜੇਕਰ ਤੁਹਾਡੀ ਉਮਰ ਹੋ ਗਈ ਹੈ ਵੀਹ ਸਾਲ ਪੰਜ ਮਹੀਨੇ ਸਤਾਰਾਂ ਦਿਨ, ਇਸ ਤਰ੍ਹਾਂ ਭਰ ਦਾਂਗੇ। ਉਸ ਤੋਂ ਬਾਅਦ ਕੈਟਾਗਰੀ ਭਰਾਂਗੇ, ਐਸਸੀ, ਕੋਈ ਇਸੇ ਤਰ੍ਹਾਂ ਦੀ ਕੈਟਾਗਰੀ ਹੈ, ਉਹ ਆਪਣੀ ਕੈਟਾਗਰੀ ਭਰ ਲੈਣਾ। ਦੋਸਤੋ, ਉਸ ਤੋਂ ਬਾਅਦ ਸਕਰੋਲ ਕਰਦੇ ਆਣੇ ਹਾਂ, ਇੱਥੇ ਆਪਣੀ ਕੁਆਲੀਫਿਕੇਸ਼ਨ ਲਿਖਣੀ ਹੈ, ਜੈਸੇ ਤੁਸੀਂ ਅੱਠਵੀਂ ਦੀ ਕੁਆਲੀਫਿਕੇਸ਼ਨ ਦੇ ਦੇਣੀ, ਇੱਕ ਦਸਵੀਂ ਦੀ ਕੁਆਲੀਫਿਕੇਸ਼ਨ ਦੇ ਦੇਣੀ ਤੇ ਪਲੱਸ ਟੂ ਦੀ ਕੁਆਲੀਫਿਕੇਸ਼ਨ ਦੇ ਦੇਣੀ। ਉਸ ਤੋਂ ਬਾਅਦ ਦੋਸਤੋ, ਇੱਥੇ ਆਪਣਾ ਐਕਸਪੀਰੀਅੰਸ ਦੇ ਦੇਣਾ, ਨਾਲ ਡਿਪਲੋਮਾ ਜ਼ਰੂਰ ਦੇ ਦੇਣਾ, ਡਿਪਲੋਮੇ ਬਾਰੇ ਸਾਰੀ ਡਿਟੇਲ। ਇੱਥੇ ਆਪਣਾ ਐਕਸਪੀਰੀਅੰਸ ਬਾਰੇ ਦੇ ਦੇਣਾ ਡਿਟੇਲ, ਕਿੰਨੀ ਪੇ ਸਕੇਲ ਸੀ, ਕੀ ਪੀਰੀਅਡ ਕਿੰਨੇ ਤੋਂ ਕਿੰਨੇ ਤੱਕ ਕੀਤਾ ਕੰਮ, ਕੰਮ ਡਨ ਸੀ। ਤਾਂ ਸਮਝ ਲੱਗ ਗਈ ਹੋਵੇਗੀ ਦੋਸਤੋ। ਅੱਗੇ ਦੋਸਤੋ, ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਮੈਟ੍ਰਿਕਲ ਸਰਟੀਫਿਕੇਟ ਇਸ ਸਾਰਾ ਸਾਹਮਣੇ ਲਿਖਿਆ ਹੋਇਆ, ਇਸ ਨੂੰ ਭਰ ਦੇਣਾ ਹੈ। ਫਾਰਮ ਫਿਲ ਕਰਨ ਤੋਂ ਬਾਅਦ ਤੁਸੀਂ ਸਕਰੋਲ ਕਰਦੇ ਆਣਾ ਹੈ। ਇੱਥੇ ਤੁਸੀਂ ਆਪਣੀ ਜਿਸ ਦਿਨ ਫਾਰਮ ਸਪੀਡ ਪੋਸਟ ਕਰੋਗੇ, ਇੱਥੇ ਆਪਣੀ ਡੇਟ ਪਾ ਦੇਣੀ ਹੈ ਉਸ ਦਿਨ, ਇੱਥੇ ਆਪਣੇ ਸਿਗਨੇਚਰ ਕਰ ਦੇਣੇ ਹਨ। ਇੱਥੇ ਦੋਸਤੋ ਆਪਣਾ ਨਾਮ ਲਿਖਣਾ ਹੈ ਜੋ ਵੀ ਕੈਂਡੀਡੇਟ ਦਾ ਨਾਮ ਰਹੇਗਾ, ਇਹ ਆਪਣਾ ਡਿਕਲੇਰੇਸ਼ਨ ਫਾਰਮ ਰਹੇਗਾ। ਤਾਂ ਦੋਸਤੋ, ਇੰਨੀ ਹੋਪ ਸਮਝ ਲੱਗ ਗਈ ਹੋਵੇਗੀ। ਇਸ ਤੋਂ ਬਾਅਦ ਇੰਸਟਰਕਸ਼ਨ ਆ ਗਈਆਂ। ਤਾਂ ਦੋਸਤੋ, ਗੱਲ ਕਰਾਂਗੇ the candidate must be citizen of, ਉਹ ਜੋ ਵੀ ਫਾਰਮ ਫਿਲ ਕਰ ਰਿਹਾ ਉਹ ਆਪਣੇ ਭਾਰਤ ਦਾ ਨਿਵਾਸੀ ਹੋਣਾ ਜ਼ਰੂਰੀ ਹੈ। ਉਸ ਤੋਂ ਬਾਅਦ ਕੁਆਲੀਫਿਕੇਸ਼ਨ ਲਿਖੀ ਹੋਈ ਹੈ, ਆਪਾਂ ਕੁਆਲੀਫਿਕੇਸ਼ਨ ਦੀ ਗੱਲ ਦੋਸਤੋ ਚਾਰ ਨੰਬਰ ਤੇ ਗੱਲ ਕਰਦੇ ਹਾਂ। ਤਾਂ ਉਹਨਾਂ ਲਈ ਦੋਸਤੋ ਅਰਜੀ ਫਾਰਮ ਵਿੱਚ ਸਾਰੇ ਕਾਲਮ ਭਰੇ ਹੋਣੇ ਚਾਹੀਦੇ ਹਨ, ਕੋਈ ਵੀ ਕਾਲਮ ਖਾਲੀ ਨਹੀਂ ਛੱਡਿਆ ਜਾਣਾ ਚਾਹੀਦਾ। ਇਸ ਦੀ ਬਜਾਏ ਇਸ ਨੂੰ ਐਨੇ ਮਤਲਬ ਗੈਰ ਹਾਜ਼ਰ ਮੰਨਿਆ ਜਾਏਗਾ, ਉਸ ਦਾ ਫਾਰਮ ਕਿਸੇ ਦਾ ਕੰਮ ਨਹੀਂ ਦੇਗਾ। ਦੋਸਤੋ, ਉਸ ਤੋਂ ਬਾਅਦ ਇਸ ਤੇ ਸਾਰਾ ਐਡਰੈਸ ਦਿੱਤਾ ਹੋਇਆ ਹੈ। ਨੌ ਨੌ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ ਇਸ ਮੇਲ ਕਰ ਦੇਣਾ ਹੈ ਜਾਂ ਪੋਸਟ ਕਰਕੇ ਇਸ ਐਡਰੈਸ ਤੇ ਭੇਜ ਦੇਣਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਗੱਲ ਕਰਦੇ ਹਾਂ ਛੇ ਨੰਬਰ ਤੇ। ਛੇ ਨੰਬਰ ਤੇ ਕੀ ਲਿਖਿਆ ਹੋਇਆ ਹੈ? ਜਿਨ੍ਹਾਂ ਉਮੀਦਵਾਰਾਂ ਨੇ ਆਨਲਾਈਨ ਡਾਕ ਦੁਆਰਾ ਅਰਜ਼ੀਆਂ ਜਮ੍ਹਾਂ ਕੀਤੀਆਂ ਹਨ ਅਤੇ ਪੜਤਾਲ ਤੋਂ ਬਾਅਦ ਯੋਗ ਪਾਏ ਗਏ, ਉਹਨਾਂ ਨੂੰ ਇੰਟਰਵਿਊ ਲਈ ਈਮੇਲ ਦੁਆਰਾ ਸੂਚਿਤ ਕੀਤਾ ਜਾਵੇਗਾ। ਦੋਸਤੋ, ਇਸ ਦਾ ਕੋਈ ਰਿਜ਼ਲਟ ਨਹੀਂ, ਤੁਹਾਨੂੰ ਡਾਇਰੈਕਟ ਤੁਹਾਨੂੰ ਮੇਲ ਹੀ ਆਏਗੀ। ਉਸਦੀ ਮੇਲ ਆਉਣ ਤੋਂ ਬਾਅਦ ਦੋਸਤੋ ਤੁਹਾਨੂੰ ਸਾਰਾ ਉਸਦੇ ਇੰਟਰਵਿਊ ਲਈ ਬੁਲਾਇਆ ਜਾਏਗਾ। ਤਾਂ ਦੋਸਤੋ, ਅਗਲੀ ਨੈਕਸਟ ਗੱਲ ਕਰਦੇ ਹਾਂ। ਇਸ ਵਿੱਚ ਸਪੈਸ਼ਲ ਲਿਖਿਆ ਹੋਇਆ ਹੈ ਦੁਬਾਰਾ, ਟੀਏ ਤੇ ਡੀਏ ਦਾ ਕੋਈ ਵੀ ਪ੍ਰਬੰਧ ਨਹੀਂ ਹੋਏਗਾ। ਟੀਏ ਡੀਏ ਕੀ ਹੋਏਗਾ? ਟੀਏ ਹੁੰਦਾ ਟਰੈਵਲ, ਜੋ ਟਰੈਵਲ ਅਥਾਰਟੀ ਹੁੰਦੀ ਹੈ, ਅਲਾਉੈਂਸ ਹੁੰਦੀ ਹੈ, ਜਾਣ ਆਉਣ ਜਾਣ ਦਾ ਖਰਚਾ ਤੁਹਾਡਾ ਖੁਦ ਦਾ ਹੋਏਗਾ, ਤੇ ਡੀਏ ਹੁੰਦਾ ਖਾਣ ਪੀਣ ਦਾ ਖਰਚਾ, ਤੁਹਾਡਾ ਰਹਿਣ ਤੇ ਜੋ ਵੀ ਹੋਏਗਾ ਇੰਟਰਵਿਊ ਸਮੇਂ ਉਸਦਾ ਕੁਝ ਵੀ ਤੁਹਾਡਾ ਨਹੀਂ ਹੋਏਗਾ। ਦੋਸਤੋ, ਅੱਗੇ ਗੱਲ ਕਰਦੇ ਆ ਆਪਣੇ ਜੋ ਵੀ ਨੋਟੀਫਿਕੇਸ਼ਨ ਐਡਵਾਈਸ ਕੁਝ ਵੀ ਫਿਊਚਰ ਕੁਝ ਹੁੰਦਾ ਹੈ, ਉੱਥੇ ਤੁਸੀਂ ਡਾਇਰੈਕਟ ਇਸੇ ਹੀ ਆਪਣੇ ਸਾਈਟ ਤੇ ਜਾ ਕੇ, ਵੈਬਸਾਈਟ ਤੇ ਜਾ ਕੇ ਜ਼ਰੂਰ ਆਪਣੇ ਅਪਡੇਟ ਜ਼ਰੂਰ ਚੈੱਕ ਕਰ ਲੈਣਾ। ਤਾਂ ਦੋਸਤੋ, ਅੱਗੇ ਗੱਲ ਕਰਦੇ ਆ ਆਪਣੇ ਸ਼ਾਰਟ ਲਿਸਟ ਬਾਰੇ। ਤਾਂ ਦੋਸਤੋ, ਸ਼ਾਰਟ ਲਿਸਟ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ਾਰਟ ਲਿਸਟ ਬਾਰੇ ਕੀ ਲਿਖਿਆ ਹੋਇਆ ਹੈ? ਤਾਂ ਸ਼ਾਰਟ ਲਿਸਟ ਬਾਰੇ ਜੋ ਵੀ ਕੋਈ ਉਮੀਦਵਾਰਾਂ ਨੂੰ ਛੋਟੀ ਸੂਚੀ ਯੂਨੀਵਰਸਿਟੀ ਦੁਆਰਾ ਨਿਰਧਾਰਤ ਮਾਪਦੰਡਾਂ ਦੇ ਆਧਾਰਿਤ ਹੋਵੇਗੀ, ਤਾਂ ਇਹ ਸਾਰਾ ਯੂਨੀਵਰਸਿਟੀ ਤੈਅ ਕਰੇਗੀ। ਦੋਸਤੋ, ਇਸੇ ਤਰ੍ਹਾਂ ਸਾਰੀਆਂ ਇੰਸਟਰਕਸ਼ਨਾਂ ਤੁਹਾਡੇ ਸਾਹਮਣੇ ਹਨ। ਤਾਂ ਦੋਸਤੋ, ਇੱਕ ਜ਼ਰੂਰ ਧਿਆਨ ਦੇਣਾ, ਸਾਰੇ ਇੰਸਟਰਕਸ਼ਨ ਜ਼ਰੂਰ ਪੜ੍ਹ ਲੈਣਾ, ਇਸ ਨੂੰ ਭਾਵੇਂ ਟਰਾਂਸਲੇਟ ਕਰਨਾ, ਜੇਕਰ ਤੁਹਾਨੂੰ ਇੰਗਲਿਸ਼ ਆਉਂਦੀ ਇੰਗਲਿਸ਼ ਹੀ ਪੜ੍ਹ ਲੈਣਾ। ਦੋਸਤੋ, I hope ਤੁਹਾਨੂੰ ਸਾਰਿਆਂ ਨੂੰ ਸਮਝ ਲੱਗ ਗਈ ਹੋਏਗੀ। ਤਾਂ ਸਾਰੇ ਇੰਸਟਰਕਸ਼ਨ, ਟੋਟਲ ਇੰਸਟਰਕਸ਼ਨ ਉਨੱਤੀ ਇੰਸਟਰਕਸ਼ਨ ਹਨ, ਇਸ ਨੂੰ ਜ਼ਰੂਰ ਪੜ੍ਹ ਲੈਣਾ। ਤੇ ਦੋਸਤੋ, I hope ਤੁਹਾਨੂੰ ਸਾਰਿਆਂ ਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਤਾਂ ਟੋਟਲ ਦੁਬਾਰਾ ਦੱਸ ਦਿੰਦੇ, ਟੋਟਲ ਸੌ ਪੋਸਟਾਂ ਹੀ, ਇਸ ਲਈ ਪਲੱਸ ਟੂ ਤੇ ਨਾਲ ਪਲੱਸ ਡਿਪਲੋਮਾ ਮੰਗਿਆ ਹੈ, ਨਾਲ ਐਕਸਪੀਰੀਅੰਸ ਮੰਗਿਆ ਗਿਆ। ਇਸ ਲਾਸਟ ਡੇਟ ਰਹੇਗੀ ਨੌ ਨੌ ਪੱਚੀ। ਤਾਂ I hope ਦੋਸਤੋ ਸਾਰਿਆਂ ਨੂੰ ਸਮਝ ਲੱਗ ਗਈ ਹੋਵੇਗੀ ਵੀਡੀਓ। ਦੋਸਤੋ, ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਜਰੂਰ ਲਾਈਕ ਕਰ ਦੇਣਾ। ਵੀਡੀਓ ਅੱਜ ਆਪਾਂ ਇੱਥੇ ਖਤਮ ਕਰਦੇ ਹਾਂ। ਧੰਨਵਾਦ ਜੀ।